ਮੁਰਦਾਬਾਦ, ਮੁਰਦਾਬਾਦ। ਸਤਪਾਲ ਸਸਪੈਂਡ ਕਰੋ, ਸਸਪੈਂਡ ਕਰੋ, ਸਸਪੈਂਡ ਕਰੋ। ਪਰਚੇ ਵਿੱਚ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਕੱਲ ਰਾਤੀ ਜਿਹੜਾ ਇੱਥੇ ਮਰਡਰ ਹੋਇਆ ਗੈਂਗਸਟਰਾਂ ਵੱਲੋਂ ਰਵੀ ਕੁਮਾਰ ਹੋਰਾਂ ਦਾ, ਸ਼ਹਿਰ 'ਚ ਜਿਨ੍ਹਾਂ ਦਾ ਬੜਾ ਰਸੂਖ ਹੁੰਦਾ ਸੀ।
ਨਹੀਂ ਤੇ ਬੁਰਾਈ ਗਾਂਹ ਅੱਗ ਦੀ ਵਾਂਗੂ ਵੱਧਦੀ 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 ਜਾਏਗੀ। ਇਸ ਕਰਕੇ ਕੋਈ ਇਹਦੇ ਤੋਂ ਛੁਪ ਕੇ ਬਚਣ ਵਾਲੀ ਗੱਲ ਕੋਈ ਨਹੀਂ ਹੋ। ਜਿਹੜਾ ਬੰਦਾ ਛੁਪੇਗਾ, ਇਸ ਤੋਂ ਲੱਗ ਕਾਤਲ ਹੋਵੇਗਾ, ਵੇਸਲਾ ਹੋਵੇਗਾ, ਉਹ ਵੀ ਇਹਦੀ ਲਪੇਟ 'ਚ ਆਵੇਗਾ, ਉਹ ਵੀ ਇਸ ਅੱਗ ਦੇ ਸੇਕ ਨਾਲ ਝੁਲਸਿਆ ਜਾਵੇਗਾ।
ਇਹ 'ਚ ਸਭ ਤੋਂ ਮੇਨ ਗੱਲ ਜਿਹੜੀ ਹੈਗੀ ਆ, ਉਹ ਇਹ ਇੱਥੋਂ ਦੇ SHO Satpal Singh, ਉਹਨਾਂ ਨੇ ਰਵੀ ਹੋਰਾਂ ਕੋਲੋਂ ਕੱਲ੍ਹ ਹੀ ਸਿਕਿਉਰਿਟੀ ਵਾਪਸ ਲਈ, ਇੱਕ ਅੱਧਾ ਦਿਨ ਅੱਗੇ ਪਿੱਛੇ।
ਸੋ ਜੇ ਕੋਈ ਡਟ ਕੇ ਖੜਾ ਹੋ ਜਾਏਗਾ, ਚਾਰ ਭਰਾ ਉਹਦੇ ਨਾਲ ਨੇ, ਅਸੀਂ ਸਾਰੇ ਨਾਲ ਆ ਤੇ ਮੇਰਾ
ਦੇ ਜਿਹੜਾ ਇੱਥੇ SHO ਤੇ DSP ਹੈ, ਉਹਦੇ ਉੱਤੇ ਐਲੀਗੇਸ਼ਨਸ ਲਗਾਈਆਂ ਸੀਗੀਆਂ ਕਿ ਉਹਨਾਂ ਦੇ ਵੱਲੋਂ ਸਹੀ ਕਾਰਵਾਈ ਨਹੀਂ ਕੀਤੀ ਗਈ। ਇਹਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜਾ SHO ਹੈ, ਉਹਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਤੇ ਜਿਹੜੀ DSP ਸਾਹਿਬ ਦੇ ਖਿਲਾਫ ਇਹਨਾਂ ਨੇ ਕੰਪਲੇਂਟ ਦਿੱਤੀ ਹੈ, ਉਹਨੂੰ ਵੀ ਅਸੀਂ ਹੈੱਡਕੁਆਟਰ ਲੈਵਲ ਤੇ ਵੈਰੀਫਾਈ ਕਰਾਂਗੇ। ਇਸ ਤੋਂ ਇਲਾਵਾ ਜਿਹੜਾ ਪਰਿਵਾਰ ਹੈ, ਉਹਨੂੰ
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜ਼ਿਲ੍ਹਾ gurdaspur ਦੇ ਇਤਿਹਾਸਿਕ ਕਸਬਾ ਡੇਰਾ ਬਾਬਾ ਨਾਨਕ ਵਿੱਚ ਦੇਰ ਸ਼ਾਮ ਗੋਲੀਬਾਰੀ ਦੀ ਵਾਰਦਾਤ ਸਾਹਮਣੇ ਆਈ ਹੈ। ਇਸ ਵਾਰਦਾਤ ਦੌਰਾਨ ਨੌਜਵਾਨਾਂ ਵੱਲੋਂ ਡੇਰਾ ਬਾਬਾ ਨਾਨਕ ਦੇ ਪ੍ਰਸਿੱਧ ਵਪਾਰੀ ਦਾ ਭਰਾ, ਜੋ ਕਰਿਆਨੇ ਦੀ ਦੁਕਾਨ ਕਰਦਾ ਹੈ, ਨੂੰ ਨਿਸ਼ਾਨੇ ਤੇ ਲੈਂਦਿਆਂ ਉਸ ਉੱਤੇ ਹਮਲਾ ਕੀਤਾ, ਜਿਸ ਵਿੱਚ ਉਸ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਦਾ ਨਾਮ ਰਵੀ ਢਿੱਲੋਂ ਦੱਸਿਆ ਜਾ ਰਿਹਾ ਹੈ। ਦੱਸਣਯੋਗ ਹੈ ਕਿ ਕਰਿਆਨਾ ਮਾਲਕ ਨੂੰ ਫਿਰੌਤੀ ਦੀਆਂ ਧਮਕੀਆਂ ਮਿਲ ਰਹੀਆਂ ਸਨ, ਜਿਸ ਦੇ ਮੱਦੇਨਜ਼ਰ ਪੁਲਿਸ ਸੁਰੱਖਿਆ ਮੁਹੱਈਆ ਹੋਈ ਸੀ। ਬੀਤੇ ਦਿਨ ਹੀ ਕਰਿਆਨਾ ਸਟੋਰ ਮਾਲਿਕ ਕੋਲੋਂ ਸੁਰੱਖਿਆ ਵਾਪਸ ਲਈ ਗਈ ਸੀ ਕਿ ਦੇਰ ਸ਼ਾਮ ਉਸ ਤੇ ਕਾਤਲਾਨਾ ਹਮਲਾ ਹੋ ਗਿਆ। ਇਸ ਮਾਮਲੇ ਤੋਂ ਬਾਅਦ ਕਸਬਾ ਵਾਸੀਆਂ 'ਚ ਵੱਡੇ ਰੋਸ ਦੀ ਲਹਿਰ ਪਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਕਸਬਾ ਡੇਰਾ ਬਾਬਾ ਨਾਨਕ ਦੇ ਬਾਜ਼ਾਰਾਂ ਨੂੰ ਬੰਦ ਰੱਖਿਆ ਗਿਆ ਅਤੇ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਸਾਹਮਣੇ ਸ਼ਹਿਰ ਵਾਸੀਆਂ ਵੱਲੋਂ SHO ਤੇ DSP ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਕਾਂਗਰਸੀ ਆਗੂ ਉਦੈਵੀਰ ਸਿੰਘ ਰੰਧਾਵਾ ਵੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਖਿਲਾਫ ਸਖਤ ਰਵੱਈਆ ਅਖਤਿਆਰ ਕਰਦਿਆਂ ਹੋਇਆਂ ਸਿੱਧੇ ਨਿਸ਼ਾਨੇ ਸਾਧੇ ਅਤੇ ਕਿਹਾ ਕਿ ਉਹਨਾਂ ਵੱਲੋਂ ਪਿਛਲੇ ਕੁਝ ਸਮਾਂ ਪਹਿਲਾਂ ਹੀ ਪੁਲਿਸ ਪ੍ਰਸ਼ਾਸਨ ਦੀ ਘਟੀਆ ਕਾਰਗੁਜ਼ਾਰੀ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਸੀ। ਕਰਿਆਨਾ ਮਾਲਕ ਦੇ ਕਤਲ ਤੋਂ ਬਾਅਦ ਸ਼ੇਰਾ ਮਾਨ ਨੇ ਇੱਕ ਸੋਸ਼ਲ ਮੀਡੀਆ ਤੇ ਕਥਿਤ ਪੋਸਟ ਵਾਇਰਲ ਕਰਕੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਹੈ। ਸਾਡਾ ਅਦਾਰਾ ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ, ਜਦਕਿ ਇਸ ਪੋਸਟ ਵਿੱਚ ਸ਼ੇਰਾ ਮਾਨ ਵੱਲੋਂ SHO ਦੀ ਕਾਰਗੁਜ਼ਾਰੀ ਨੂੰ ਵੀ ਨਿਸ਼ਾਨੇ ਤੇ ਲਿਆ ਗਿਆ ਹੈ। ਸ਼ੇਰਾ ਮਾਨ ਵੀ ਡੇਰਾ ਬਾਬਾ ਨਾਨਕ ਦੇ ਨਜ਼ਦੀਕੀ ਪਿੰਡ ਮਾਨ ਨਿਵਾਸੀ ਹੈ, ਜੋ ਵਿਦੇਸ਼ ਵਿੱਚ ਰਹਿ ਰਿਹਾ ਹੈ। ਇਸ ਮਾਮਲੇ ਬਾਬਤ ਉਦੈਵੀਰ ਰੰਧਾਵਾ ਅਤੇ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਗੱਲਬਾਤ ਕੀਤੀ।
ਬੁਰਾਈ ਦੀ ਚੰਗੀ ਹੋ ਕੇ ਤਗੜੇ ਹੋ ਕੇ ਨਿੰਦਾ ਕਰਾਂਗੇ ਤੇ ਬੁਰਾਈ ਘਟੇਗੀ, ਨਹੀਂ ਤੇ ਬੁਰਾਈ ਗਾਂਹ ਅੱਗ ਦੀ ਵਾਂਗੂ ਵੱਧਦੀ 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 ਜਾਏਗੀ।
ਵੇਖੋ, ਕੱਲ ਰਾਤੀ ਜਿਹੜਾ ਇੱਥੇ ਮਰਡਰ ਹੋਇਆ ਗੈਂਗਸਟਰਾਂ ਵੱਲੋਂ ਰਵੀ ਕੁਮਾਰ ਹੋਰਾਂ ਦਾ, ਸ਼ਹਿਰ 'ਚ ਜਿਨ੍ਹਾਂ ਦਾ ਬੜਾ ਰਸੂਖ ਹੁੰਦਾ ਸੀ।
ਇਸ ਕਰਕੇ ਕੋਈ ਇਹਦੇ ਤੋਂ ਛੁਪ ਕੇ ਬਚਣ ਵਾਲੀ ਗੱਲ ਕੋਈ ਨਹੀਂ ਹੋ। ਜਿਹੜਾ ਬੰਦਾ ਹੋਵੇਗਾ, ਇਸ ਤੋਂ ਲਾਗੇ ਪਾਸੇ ਹੋਵੇਗਾ, ਵੇਸਲਾ ਹੋਵੇਗਾ, ਉਹ ਹੀ ਇਹਦੀ ਲਪੇਟ 'ਚ ਆਵੇਗਾ, ਉਹ ਹੀ ਇਸ ਅੱਗ ਦੇ ਸੇਕ ਵੱਲ ਝੁਲਸਿਆ ਜਾਵੇਗਾ।
ਇਹ 'ਚ ਸਭ ਤੋਂ ਮੇਨ ਗੱਲ ਜਿਹੜੀ ਹੈਗੀ ਆ, ਉਹ ਹੈ ਇੱਥੋਂ ਦੇ SHO Satpal Singh. ਉਹਨਾਂ ਨੇ ਰਵੀ ਹੋਰਾਂ ਕੋਲੋਂ ਕੱਲ੍ਹ ਹੀ ਸਿਕਿਉਰਿਟੀ ਵਾਪਸ ਲਈ, ਇੱਕ ਅੱਧਾ ਦਿਨ ਅੱਗੇ ਪਿੱਛੇ ਵੀ ਨਹੀਂ, ਕੱਲ੍ਹ ਹੀ ਵਾਪਸ ਲਈ ਤੇ ਕੁਛ ਘੰਟਿਆਂ ਬਾਅਦ ਹੀ ਜਿਹੜੀ ਗੈਂਗਸਟਰ ਆ ਕੇ ਤੇ ਉਹਨਾਂ ਨੂੰ ਗੋਲੀਆਂ ਮਾਰ ਗਏ ਘਰ ਦੇ ਬਾਹਰ।
ਸੋ ਜੇ ਕੋਈ ਡਟ ਕੇ ਖੜਾ ਹੋਵੇਗਾ, ਚਾਰ ਭਰਾ ਉਹਦੇ ਨਾਲ ਨੇ, ਅਸੀਂ ਸਾਰੇ ਨਾਲ ਆ, ਤੇ ਮੇਰਾ ਖਿਆਲ ਹੈ ਕਿ ਉਹਦਾ ਵਾਲ ਵਿੰਗਾ ਨਹੀਂ ਹੋਣਾ। ਇਹ ਪਹਿਲੋਂ ਵੀ ਕਈ ਵਾਰੀ ਹਨੇਰੀਆਂ ਆਈਆਂ, ਉਹਨਾਂ ਵਿੱਚੋਂ ਵੀ ਜਿਨ੍ਹਾਂ ਲੋਕਾਂ ਨੇ ਹਿੰਮਤ ਕੀਤੀ, ਗਰੁੱਪ ਬਣਾ ਕੇ ਇਕੱਠੇ ਹੋਏ, ਆਪਣੀ ਰਾਖੀ ਆਪ ਕੀਤੀ, ਉਹ ਬਿਲਕੁਲ ਬਚੇ ਨੌ ਪਰ ਨੌ ਭੂਤੜੀ ਜੀਵਨ ਜਿਉਂਦੇ ਨੇ।
ਰਾਤ ਦੇ ਟਾਈਮ ਕੋਈ 9 ਕੁ ਵਜੇ ਹੋਣੇ ਆ। ਉਸ ਤੋਂ ਬਾਅਦ ਜਦੋਂ ਲੋਕ ਸ਼ਹਿਰ ਵਾਲੇ ਇਕੱਠੇ ਹੋਏ ਕਿ ਤੁਸੀਂ ਆਹ ਕੀਤਾ ਤੇ ਪ੍ਰਸ਼ਾਸਨ ਨੇ ਇਹਨਾਂ ਦੀ ਟਰਾਂਸਫਰ ਕਰਤੀ ਇੱਥੋਂ ਰਾਤੋਂ ਰਾਤ ਹੀ।
ਤੇ ਬਹੁਤ ਸਾਰੇ ਐਸੇ ਲੋਕ ਜਿਹੜੇ ਡਰਪੋਕ ਬਣ ਕੇ ਤੇ ਇਹ ਸਾਰੀਆਂ ਜਿਹੜੀਆਂ ਗੱਲਾਂ ਸਹਿਣ ਪਏ ਨੇ, ਇਹ ਇੰਨੇ ਮਾੜੇ ਹਾਲਾਤ ਨੇ, ਸਾਨੂੰ ਸਾਡੀ ਜ਼ਿੰਦਗੀ ਜਿਹੜੀ ਆ ਉਹ ਕਿੱਥੇ ਰੰਗਲਾ ਪੰਜਾਬ ਦੀਆਂ ਗੱਲਾਂ ਕਰਦੇ ਨੇ।
ਇਹਨਾਂ ਦੀ ਟਰਾਂਸਫਰ ਕਰਕੇ ਕੋਈ ਫਾਇਦਾ ਨਹੀਂ ਹੋਣਾ ਸਰਕਾਰ ਨੂੰ। ਸਰਕਾਰ ਤੁਸੀਂ ਚਲਾ ਰਹੇ ਹੋ, ਤੁਹਾਨੂੰ ਆਹ ਚਾਹੀਦਾ ਇਹੋ ਜਿਹੇ SHO ਨੂੰ ਫੜ ਕੇ ਅੰਦਰ ਦਿਓ, ਪਰਚਾ ਕਰੋ, ਤਾਂ ਕਿ ਕੱਲ੍ਹ ਤੋਂ ਕੋਈ SHO ਇਹੋ ਜਿਹੀ ਹਰਕਤ ਨਾ ਕਰ ਪਾਏ ਕਿ ਜਿਹਦੇ ਕਰਕੇ ਕਿਸੇ ਪਰਿਵਾਰ ਦਾ, ਕਿਸੇ ਦੇ ਬੱਚਿਆਂ ਦਾ ਜਿਹੜਾ ਸਿਰ ਦਾ ਰਾਖਾ ਉਹਨਾਂ ਦਾ ਪਿਓ ਹੈ, ਉਹਨਾਂ ਦੇ ਹੱਥੋਂ ਉਹਨਾਂ ਕੋਲੋਂ ਚਲੇ ਜਾਵੇ।
ਸ਼ਰਮ ਆਉਂਦੀ ਆ, ਸੁਣਨ ਵਾਲਿਆਂ ਨੂੰ ਆਉਂਦੀ ਆ, ਇਹਨਾਂ ਨੂੰ ਪਤਾ ਨਹੀਂ ਫਿਰ ਕਿੱਦਾਂ ਨਹੀਂ ਆਉਂਦੀ ਸ਼ਰਮ ਜਦੋਂ ਟੀਵੀ 'ਚ ਇਹੋ ਜਿਹੇ ਬਿਆਨ ਦਿੰਦੇ ਅਸੀਂ ਰੰਗਲਾ ਪੰਜਾਬ ਬਣਾਉਣਾ, ਰੰਗਲਾ। ਇਹ ਫਿਰ ਖੂਨ ਦੀ ਜਿਹੜੀ ਹੋਲੀ ਖੇਡੀ ਜਾ ਰਹੀ ਆ, ਉਸ ਖੂਨ ਦੇ ਨਾਲ ਰੰਗਲਾ ਪੰਜਾਬ ਤੇ ਜ਼ਰੂਰ ਬਣ ਰਿਹਾ ਵਾ। ਖੂਨ ਦੇ ਨਾਲ ਜਿਹੜੇ ਆ ਪਰਿਵਾਰ ਜਿਹੜੇ ਨੇ ਉਹ ਲਪੇਟ ਵਿੱਚ ਆ ਕੇ ਇੱਥੋਂ ਕਰਕੇ ਇਹ ਨਹੀਂ ਕਿ ਇੱਕ ਬਦਲੀ ਕਰ ਦਿੱਤੀ ਹੈ ਤੇ ਬਹੁਤ ਵੱਡਾ ਐਕਸ਼ਨ ਹੋ ਗਿਆ ਵਾ, ਇਹਨੂੰ ਇਨਕੁਆਇਰੀ ਕਰਕੇ ਇਹਨੂੰ ਬਣਦੀ ਸਜ਼ਾ ਦਿੱਤੀ ਜਾਵੇ ਤਾਂ ਕਿ ਉਸ ਪਰਿਵਾਰ ਨੂੰ ਥੋੜੀ ਢਾਰਸ ਬਣੇ ਕਿ ਸਾਡੀ ਜਿਹੜੀ ਇਹ ਬਹੁਤ ਕੀਮਤੀ
ਪਰ ਇਹਦੇ ਉੱਪਰ ਉਸ ਟਾਈਮ ਤੇ ਕਾਰਵਾਈ ਕੋਈ ਨਹੀਂ ਹੋਈ ਜਦੋਂ ਅਸੀਂ ਬੋਲਿਆ। ਜੇ ਸਰਕਾਰਾਂ ਸੀਰੀਅਸ ਲੈਣ ਲੱਗ ਜਾਣ ਕਿਸੇ ਦੀ ਗੱਲ ਨੂੰ ਤੇ ਇਹੋ ਜਿਹੇ ਲੋਕਾਂ ਨੂੰ ਨੱਥ ਪਾ ਲੈਂਦੀ ਪਹਿਲਾਂ, ਤੇ ਅੱਜ ਰਵੀ ਹੋਰਾਂ ਨੇ ਵੀ ਬਚ ਜਾਣਾ ਸੀ ਤੇ ਹੋਰ ਬੜਿਆ ਲੋਕਾਂ ਬਚ ਜਾਣਾ ਸੀ।
ਨਹੀਂ, ਪਿੱਛੇ ਜੀ ਕਲਾਨੌਰ, ਵਡਾਲਾ, ਬਾਂਗਰ, ਵੈਰੋਕੇ, ਹੁਣ ਡੇਰਾ ਬਾਬਾ ਨਾਨਕ ਵਿੱਚ ਵੀ ਵਾਰਦਾਤ, ਕਿਸ ਤਰ੍ਹਾਂ ਵੇਖਦੇ?
ਜਾਨ ਗਈ ਆ, ਉਸ ਜਾਨ ਦਾ ਕੋਈ ਥੋੜਾ ਬਹੁਤਾ ਮੁੱਲ ਪਿਆ ਆ। ਇਸ ਕਰਕੇ ਮੈਂ ਬੇਨਤੀ ਕਰਦਾ ਆ ਕਿ ਤੁਸੀਂ ਸਾਰੇ ਬੜੇ ਹਿੰਮਤੀ ਲੋਕ ਹੋ, ਬਹੁਤ ਹੀ ਤੁਸੀਂ ਟਕਸਾਲੀ ਬੰਦੇ ਹੋ, ਤੈਂਗੜੇ ਵਾਲੇ ਬੰਦੇ ਹੋ, ਜਿਹੜੇ ਉੱਥੇ ਆਪਣੇ ਘਰਾਂ ਤੋਂ ਛੱਡ ਕੇ ਆਣ ਕੇ ਇੱਥੇ ਬੈਠੇ ਹੋ।
ਵੇਖੋ ਜੀ, ਇਹ ਤੇ ਇੱਕ ਇੱਕ ਦਿਨ ਦੀ ਗੱਲ ਹੈ। ਇਹ ਤੇ ਇੱਕ ਇੱਕ ਦਿਨ 'ਚ ਮਿਨੀਮਮ ਇੱਕ ਤੇ ਲਾਓ, ਇੱਕ ਤੋਂ ਵੱਧ ਹੋਵੇ ਤੇ ਬੰਦਾ ਕਵੇ ਦੋ ਚੱਲ ਗਈਆਂ। ਰੋਜ਼ ਦੀ ਇੱਕ ਅੱਧੀ ਕਿਸੇ ਨਾ ਕਿਸੇ ਤੇ ਗੋਲੀ ਚੱਲਦੀ ਹੈ, ਰੋਜ਼ ਕਿਸੇ ਕੋਲੋਂ ਫਿਰੌਤੀ ਮੰਗੀ ਜਾਂਦੀ ਹੈ।
ਹਰ ਇੱਕ ਨੂੰ ਗਰਮੀ ਵੀ ਲੱਗਦੀ ਆ, ਘਰਾਂ ਦੇ ਕੰਮ ਸਾਰਿਆਂ ਦੇ ਬੜੇ ਨੇ, ਪਰੰਤੂ ਜਦੋਂ ਐਸ ਸੀਨ ਵੱਲ ਵੇਖਿਆ ਜਾਂਦਾ ਵਾ, ਉਸ ਪਰਿਵਾਰ ਵੱਲ ਵੇਖਿਆ ਜਾਂਦਾ ਵਾ ਤੇ ਅੱਜ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਗੱਲਾਂ ਠੱਪ ਹੋ ਕੇ ਰਹਿ ਗਈਆਂ ਨੇ।
ਨਾਕਿਆਂ ਦਾ ਕੋਈ ਨਾਮੋ ਨਿਸ਼ਾਨੀ, ਬੈਰੀਕੇਡਿੰਗ ਕਰਕੇ ਛੱਡ ਦਿੰਦੇ ਆ, ਮੁਲਾਜ਼ਮ ਕੋਈ ਨਹੀਂ ਖੜਾ ਹੁੰਦਾ। ਇੱਥੇ ਪੁਲਿਸ ਦਾ ਕੰਮ ਕੀ, ਜਿਨ੍ਹਾਂ ਕੋਲੋਂ ਬਚਣ ਨੂੰ ਬੈਠੇ ਹਾਂ ਅਸੀਂ, ਤੇ ਉਹਨਾਂ ਨੇ ਸਭ ਤੋਂ ਵੱਧ ਗਦਰ ਉਠਾ ਲਿਆ ਸਾਡੇ ਹਲਕੇ 'ਚ। ਤੇ ਜੇ ਮਦਦ ਲਈ ਜਾਵਾਂਗੇ ਲੋਕ ਜਿਹੜੇ ਆਮ ਜਾਣਗੇ ਲੋਕ, ਮੇਰੇ ਕੋਲ ਹੈਗੀ ਹੈ ਸਿਕਿਉਰਿਟੀ, ਮੇਰੇ ਫਾਦਰ ਕੋਲ ਸਿਕਿਉਰਿਟੀ ਹੈ, ਸਾਡੇ ਮੁੱਖ ਮੰਤਰੀ ਕੋਲ ਅੰਤਾਂ ਦੀ ਸਿਕਿਉਰਿਟੀ ਹੈ, ਅਸੀਂ ਬਚ ਜਾਂਗੇ।
ਤੇ ਇਸੇ ਤਰ੍ਹਾਂ ਜੇ ਇੱਕ ਇੱਕ ਕਰਕੇ ਸਾਡੇ ਪਰਿਵਾਰ ਇਹ ਵਲੂੰਧਰੇ ਗਏ ਤੇ ਕਾਰੋਬਾਰ ਤੇ ਆਪੇ ਬੰਦ ਹੋ ਜਾਣੇ ਆ, ਤੇ ਸਾਡੇ ਜਿਉਣ ਦਾ ਕੀ ਫਾਇਦਾ? ਜੇ ਜਿਉਂਦਿਆਂ ਹੀ ਪੱਗ ਲੱਥੀ ਜਾਂਦੀ ਆ ਤੇ ਉਹ ਜ਼ਿੰਦਗੀ ਦਾ ਕੋਈ ਲੋਥ ਨਹੀਂ ਰਹਿ ਜਾਂਦਾ।
ਜਿਹੜਾ ਲੋਕਾਂ ਕੋਲ ਸਿਕਿਉਰਿਟੀ ਹੈ ਹੀ ਨਹੀਂ ਗੀ ਤੇ ਉਹਨਾਂ ਨੂੰ ਬਚਾਉਣ ਵਾਲੇ ਕਿੱਥੇ ਜਾਣਗੇ?
ਬੜੀ ਕੀਮਤੀ ਜਿਹੜੀ ਜ਼ਿੰਦਗੀ ਆ ਪਰਮਾਤਮਾ ਨੇ ਸਾਨੂੰ ਬਖਸ਼ਿਸ਼ ਕੀਤੀ ਆ, ਇਹਦੇ ਵਿੱਚ ਜੇ ਆਪਾਂ ਜ਼ੁਲਮ ਕਰਨਾ ਵੀ ਪਾਪ ਆ ਤੇ ਜ਼ੁਲਮ ਨੂੰ ਸਹਿਣਾ ਵੀ ਪਾਪ ਆ।
ਉਹਨਾਂ ਨੂੰ ਬਚਾਉਣ ਵਾਲੇ ਤੇ ਉਹਨਾਂ ਨਾਲ ਆਪ ਰਲੇ ਆ ਜਿਨ੍ਹਾਂ ਨੇ ਮਾਰਨਾ, ਉਹਨਾਂ ਕੋਲੋਂ ਬਚਣ ਦੀ ਲੋੜ ਹੈ ਗੁੰਡਿਆਂ ਨਾਲੋਂ ਵੱਧ, ਤੇ ਇਸ ਟਾਈਮ ਤੇ ਪੰਜਾਬ ਨੂੰ ਪੁਲਿਸ ਕੋਲੋਂ ਡਰਨ ਦੀ ਲੋੜ ਪੈਂਦੀ ਹੈ।
ਇਸ ਕਰਕੇ ਜ਼ੁਲਮ ਦੇ ਖਿਲਾਫ ਆਪਾਂ ਇਕੱਠੇ ਹੋ ਕੇ ਤੇ ਇਸ ਜ਼ੁਲਮ ਦਾ ਵਿਰੋਧ ਦੇ ਰੂਪ ਵਿੱਚ ਯਾਤਰਾ ਕਰੀਏ।
ਜੀ, ਕੱਲ੍ਹ ਇੱਥੇ ਡੇਰਾ ਬਾਬਾ ਨਾਨਕ ਵਿਖੇ ਰਵੀ ਕਰਿਆਨਾ ਸਟੋਰ ਦੇ ਮਾਲਕ ਰਵੀ ਢਿੱਲੋਂ ਦੇ ਉੱਤੇ ਜਾਨਲੇਵਾ ਹਮਲਾ ਹੋਇਆ ਸੀਗਾ। ਕੁਝ ਅਣਪਛਾਤੇ ਵਿਅਕਤੀਆਂ ਨੇ ਉਹਨਾਂ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਸੀ, ਜਿਨ੍ਹਾਂ ਕਰਕੇ ਉਹਨਾਂ ਦੀ ਮੌਤ ਹੋ ਗਈ ਸੀਗੀ। ਅੱਜ ਉਸੇ ਸੰਬੰਧ ਵਿੱਚ ਸ਼ਹਿਰ ਵਾਸੀਆਂ ਵੱਲੋਂ ਅਤੇ ਸ਼ਹਿਰ ਦੇ ਆਲੇ ਦੁਆਲੇ ਵਾਲੇ ਪਿੰਡਾਂ ਦੇ ਜਿਹੜੇ ਵਾਸੀ ਸੀਗੇ, ਉਹਨਾਂ ਵੱਲੋਂ ਥਾਣਾ ਡੇਰਾ ਬਾਬਾ ਨਾਨਕ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਧਰਨੇ ਵਜੋਂ ਅੱਜ ਉਹ ਇੱਥੇ ਬੈਠੇ ਸੀਗੇ ਅਤੇ ਉਹਨਾਂ ਨੇ ਪੁਲਿਸ ਦੇ ਜਿਹੜਾ ਇੱਥੇ SHO ਅਤੇ DSP ਹੈ, ਉਹਦੇ ਉੱਤੇ ਐਲੀਗੇਸ਼ਨਸ ਲਗਾਈਆਂ ਸੀਗੀਆਂ ਕਿ ਉਹਨਾਂ ਦੇ ਵੱਲੋਂ ਸਹੀ ਕਾਰਵਾਈ ਨਹੀਂ ਕੀਤੀ ਗਈ। ਇਹਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜਾ SHO ਹੈ, ਉਹਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਅਤੇ ਜਿਹੜੀ DSP ਸਾਹਿਬ ਦੇ ਖਿਲਾਫ ਇਹਨਾਂ ਨੇ ਕੰਪਲੇਂਟ ਦਿੱਤੀ ਹੈ, ਉਹਨੂੰ ਵੀ ਅਸੀਂ ਹੈੱਡਕੁਆਟਰ ਲੈਵਲ 'ਤੇ ਵੈਰੀਫਾਈ ਕਰਾਂਗੇ। ਇਸ ਤੋਂ ਇਲਾਵਾ ਜਿਹੜਾ ਪਰਿਵਾਰ ਹੈ, ਉਹਨੂੰ ਜਿਹੜੀ ਥ੍ਰੈਟ ਪਰਸੈਪਸ਼ਨ ਸੀਗੀ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੂੰ ਐਪਰੋਪਰੀਏਟ ਸਿਕਿਉਰਿਟੀ ਕਵਰ ਜਿਹੜਾ ਹੈਗਾ ਉਹ ਪ੍ਰੋਵਾਈਡ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਜਿਹੜਾ ਇਹਨਾਂ ਦੇ ਸ਼ਹਿਰ ਵਾਸੀਆਂ ਦੀ ਡਿਮਾਂਡ ਸੀਗੀ ਕਿ ਇੱਥੇ ਸ਼ਾਮ ਨੂੰ ਪੈਟਰੋਲਿੰਗ ਅਤੇ ਗਸ਼ਤ ਜਿਹੜੀ ਹੈ ਵਧਾਈ ਜਾਵੇ, ਉਹਦੇ ਵਾਸਤੇ ਅਸੀਂ ਐਡੀਸ਼ਨਲ ਫੋਰਸ ਦੀ ਰਿਕੁਆਇਰਮੈਂਟ ਕੀਤੀ ਹੈ। ਉਹ ਜਦੋਂ ਸਾਨੂੰ ਐਡੀਸ਼ਨਲ ਫੋਰਸ ਮਿਲ ਜਾਂਦੀ ਹੈ ਤਾਂ ਤੁਸੀਂ ਦੇਖੋਗੇ ਕਿ ਇੱਥੇ ਸ਼ਹਿਰ ਨੂੰ ਸ਼ਾਮ ਨੂੰ ਜਿਹੜਾ ਜਿਹੜੀ ਪੈਟਰੋਲਿੰਗ ਤੇ ਨਾਕਾਬੰਦੀ ਹੈ, ਉਹਨੂੰ ਸਾਰਾ ਕਵਰ ਕੀਤਾ ਜਾਏਗਾ। ਇਸ ਤੋਂ ਇਲਾਵਾ ਸ਼ਹਿਰ ਦੇ ਅਸੀਂ ਇਹਦੇ ਇੱਕ ਦੋ ਪੁਆਇੰਟ ਸੀਗੇ ਕਿ ਜਿਹਦੇ ਵਿੱਚ ਸ਼ਹਿਰ ਦਾ ਕੁਝ ਪੁਆਇੰਟ ਸੀਗੇ ਜਿਹੜੇ ਬੰਦ ਕਰ ਦਿੱਤੇ ਜਾਂਦੇ ਸੀ ਸ਼ਾਮ ਨੂੰ, ਸੋ ਉਹ ਵੀ ਇਹਨਾਂ ਨਾਲ ਤਾਲਮੇਲ ਕੀਤਾ ਗਿਆ ਕਿ ਕੋਈ ਵੀ ਅਜਿਹਾ ਪੁਆਇੰਟ ਨਹੀਂ ਰੱਖਿਆ ਜਾਏਗਾ ਜਿਹਨੂੰ ਕੰਪਲੀਟਲੀ ਬੰਦ ਕੀਤਾ ਜਾਵੇ, ਆਵਾਜਾਈ ਜਿਹੜੀ ਹੈ ਖੁੱਲ੍ਹੀ ਰੱਖੀ ਜਾਏਗੀ। ਬਾਕੀ ਪਰਿਵਾਰ ਦੇ ਜਾਂ ਸ਼ਹਿਰ ਵਾਸੀਆਂ ਦੇ ਕੁਝ ਹੋਰ ਪਰਸਨਲ ਇਸ਼ੂ ਸੀਗੇ, ਸੋ ਉਹ ਸਾਰੇ ਸੁਣੇ ਗਏ ਨੇ ਅਤੇ ਉਹਨਾਂ ਨੂੰ ਦੱਸਿਆ ਗਿਆ ਕਿ ਉਹ ਸਾਡੇ ਨਾਲ ਤਾਲਮੇਲ ਕਰਨ, ਅਸੀਂ ਸਾਰੇ ਜਿਹੜੇ ਇਸ਼ੂਜ਼ ਨੇ ਉਹਨਾਂ ਉੱਤੇ ਕਾਰਵਾਈ ਕਰਾਂਗੇ।
ਕਿਹੜਾ ਸਰ ਜਿਹੜਾ ਧਰਨਾ ਹੈ ਹੁਣ?
ਹਾਂਜੀ, ਫਿਲਹਾਲ ਜਿਹੜਾ ਧਰਨਾ ਹੈ ਇਹ ਜਿਹੜਾ ਪਰਿਵਾਰ ਅਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ, ਉਹਨਾਂ ਨਾਲ ਜੋ ਤਾਲਮੇਲ ਕਰਕੇ ਇਹ ਧਰਨਾ ਚੱਕ ਦਿੱਤਾ ਗਿਆ।
ਸਰ, ਕਿੰਨੇ ਚਿਰ ਦਾ ਟਾਈਮ ਪੀਰੀਅਡ ਦਿੱਤਾ ਗਿਆ ਕੋਈ?
ਇਹ ਟਾਈਮ ਪੀਰੀਅਡ ਕੋਈ ਐਜ਼ ਸੱਚ ਸਪੈਸੀਫਿਕ ਟਾਈਮ ਪੀਰੀਅਡ ਨਹੀਂ ਹੈ। ਇਹ ਅਸੀਂ ਇੱਥੇ ਹੀ ਹਾਂ ਜੀ, ਸ਼ਹਿਰ ਵਾਸੀ ਵੀ ਇੱਥੇ, ਅਸੀਂ ਤਾਂ ਕੱਲ੍ਹ ਤੋਂ ਹੀ ਇਹਦੇ ਉੱਤੇ ਕਾਰਵਾਈ ਸਟਾਰਟ ਕਰਨ ਦੀ ਗੱਲ ਕੀਤੀ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਹੈਗੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।